Sarbjit sangrurvi ਦੀ ਕਵਿਤਾ ਜਿਉਣ ਲਈ ਪਿਆਰਾ ਚਾਹੀਦਾ, ਸਮਝਾਉਣ ਲਈ ਇਸ਼ਾਰਾ ਚਾਹੀਦਾ। ਹੁਣ ਹਰ ਹਾਲ ਹਮਦਰਦ ਚਾਹੀਦਾ, ਹੁਸਨ ਉਸਦਾ ਤਾਂ ਬੇਪਰਦ ਚਾਹੀਦਾ। ਲੈ ਜਾ ਸਾਕੀਆ ਜਾਮ ਚੱਕ ਕੇ, ਹੁਣ ਸ਼ਰਾਬ ਦੀ ਲੋੜ ਕੋਈ ਨਹੀਂ। ਪੜ੍ਹ ਲੈਂਦਾ ਚਿਹਰਾ ਸਾਰਾ ਸੰਗਰੂਰਵੀ, ਪੜ੍ਹ ਲੈਂਦਾ ਚਿਹਰਾ ਸਾਰਾ ਸੰਗਰੂਰਵੀ, ਹੁਣ ਕਿਤਾਬ ਦੀ ਲੋੜ ਕੋਈ ਨਹੀਂ, ਹੁਣ ਕਿਤਾਬ ਦੀ ਲੋੜ ਕੋਈ ਨਹੀਂ। ਜਿਉਣ ਲਈ ਪਿਆਰਾ ਚਾਹੀਦਾ, ਸਮਝਾਉਣ ਲਈ ਇਸ਼ਾਰਾ ਚਾਹੀਦਾ। ਖੁਆਇਸ਼ਾਂ ਦਾ ਕਿਲ੍ਹਾ ਬਹੁਤ ਉੱਚਾ, ਸਰ ਕਰਨ ਦੀ ਕੋਸ਼ਿਸ਼ ਲੱਖ ਕਰਦਾ ਸੰਗਰੂਰਵੀ। ਕੋਈ ਨਾ ਕੋਈ ਰੁਕਾਵਟ ਅੱਗੇ ਆ ਜਾਂਦੀ, ਕੋਈ ਨਾ ਕੋਈ ਰੁਕਾਵਟ ਅੱਗੇ ਆ ਜਾਂਦੀ, ਸਬਰ ਦਰਿਆ ਤਰਨ ਦੀ, ਸਬਰ ਦਰਿਆ ਤਰਨ ਦੀ ਕੋਸ਼ਿਸ਼ ਲੱਖ ਕਰਦਾ ਸੰਗਰੂਰਵੀ।